ਮੇਰਾ ਨਾਮ ਬਲਕਾਰ ਸਿੰਘ ਜੀ, ਪਿੰਡ ਜਗਜੀਤਪੁਰ ਫਗਵਾੜੇ ਤੋਂ ਜੀ।
ਓਕੇ, ਆਪਾਂ ਤੁਹਾਨੂੰ ਬੋਡੀ ਸਾਹਿਬ ਦੇ ਪੰਜ ਤਰ੍ਹਾਂ ਜੂਸ ਦਿੱਤੇ ਸੀ, ਤੁਹਾਡੇ ਕੀ ਪ੍ਰੋਬਲਮਾਂ ਸੀ?
ਸਾਡੀ ਜੀ ਨੌਂ ਨੂੰ ਸੀਗੀ, ਬੁਖਾਰ ਚੜ੍ਹਦਾ ਸੀਗਾ। ਬੁਖਾਰ ਤੋਂ ਉਹਨੂੰ ਕਈ ਕੁਛ ਹੋ ਜਾਂਦਾ ਸੀ, ਹੱਥ ਪੈਰ ਮੁੜ ਜਾਂਦੇ ਸੀ। ਫਿਰ ਉਹਨੂੰ ਅਸੀਂ ਚੱਕ ਕੇ ਮਿੰਟਾਂ 'ਚ ਸਾਨੂੰ ਡਾਕਟਰ ਦੇ ਲਿਜਾਣੀ ਪੈਂਦੀ ਸੀਗੀ। ਕਾਂਬੇ ਦਾ ਬੁਖਾਰ ਚੜ੍ਹ ਜਾਣਾ, ਕਦੇ ਕੰਬਲ ਦੇਣਾ, ਰਜਾਈ ਦੇਣੀ ਆ, ਅਤੇ ਇਸ ਕਰਕੇ ਉਹਨੂੰ ਫਿਰ ਦੇਖਿਆ ਸਾਨੂੰ ਲਿਜਾਣਾ ਮੁਰੜ ਜਾਣੇ।
ਹੱਥ ਪੈਰ ਮੁਰੜ ਜਾਣੇ।
ਫਿਰ ਚੱਕ ਕੇ ਉੱਥੇ ਲਿਜਾਣੀ ਪੈਂਦੀ ਸੀ ਸ਼ਹਿਰ ਫਗਵਾੜੇ।
ਅੱਛਾ ਜੀ।
ਕਦੇ ਅਗਲਿਆਂ ਨੇ ਦਾਖਲ ਕਰ ਲੈਣੀ, ਕਦੇ ਘਰ ਨੂੰ ਘੱਲ ਦੇਣਾ ਦਵਾਈ ਦੇ ਕੇ। ਸਾਨੂੰ ਕੋਈ ਫਰਕ ਨਹੀਂ ਪਿਆ ਹੈਗਾ। ਅਸੀਂ
ਇਹਨਾਂ ਹੋਰ ਕੀ ਕੀ ਦਿੱਕਤਾਂ ਲੱਗਦੀਆਂ ਉਹਨਾਂ ਨੂੰ?
ਬਸ ਉਹਨਾਂ ਨੂੰ ਸਾਰੇ ਇੱਕ ਪਾਸਾ ਸਾਰਾ ਹੀ ਉਹਦਾ ਦੇਖੀ ਉਹ ਸੌ ਜਾਂਦਾ ਸੀ।
ਸੌ ਜਾਂਦਾ ਸੀਗਾ।
ਸੌ ਜਾਂਦਾ ਸੀ, ਹੱਥ ਪੈਰ ਸਾਰੇ ਮੁਰੜ ਜਾਂਦੇ ਸੀ।
ਓਕੇ।
ਤੇ ਉਸ ਤੋਂ ਬਾਅਦ ਫਿਰ ਸਾਨੂੰ ਇੱਦਾਂ ਲਿਜਾਣੀ ਪੈ ਜਾਂਦੀ ਸੀਗੀ। ਹੁਣ ਸਾਨੂੰ ਆ ਬੋਡੀ ਸਰਵਿਸ ਦਾ ਪਤਾ ਲੱਗਾ।
ਤੁਸੀਂ ਕਹਿੰਦੇ ਸੀ ਹੱਥ ਪੈਰ ਉਹਨਾਂ ਦੇ ਸੌ ਜਾਣੇ ਜਾਂ ਬੁਖਾਰ ਚੜ੍ਹ ਕੇ ਸਰੀਰ ਕੰਬਣ ਲੱਗ ਪੈਣਾ ਔਰ ਹੱਥ ਪੈਰ ਮੁਰੜ ਜਾਣੇ ਔਰ ਕਈ ਵਾਰੀ ਐਡਮਿਟ ਵੀ ਕਰਨੇ ਪੈਂਦਾ ਸੀ।
ਹਾਂਜੀ। ਹਾਂਜੀ।
ਤੇ ਇੱਕ ਤੁਹਾਨੂੰ ਕਿੰਨੀ ਦੇਰ ਤੋਂ ਪ੍ਰੋਬਲਮ ਸੀ ਇਹ?
ਇਹ ਜੀ 5 ਸਾਲਾਂ ਤੋਂ ਸੀਗੀ। ਇਹਨੂੰ ਥੋੜ੍ਹੀ ਥੋੜ੍ਹੀ ਹੁੰਦੀ ਹੁੰਦੀ ਜ਼ਿਆਦਾ ਹੋਣ ਲੱਗ ਗਈ ਸੀ।
ਤੁਹਾਡੀ ਜਿਹੜੀ ਬਹੂ ਹੈਗੀ ਆ, ਉਹਨਾਂ ਨੂੰ 5 ਸਾਲ ਤੋਂ ਪ੍ਰੋਬਲਮਾਂ ਸੀਆਂ।
ਹਾਂਜੀ।
5 ਸਾਲ ਲਗਾਤਾਰ ਕਿੰਨੀ ਕੁ ਮੈਡੀਸਨ ਯੂਜ਼ ਕੀਤੀ?
ਬਹੁਤ ਜੀ, ਅਸੀਂ ਤਾਂ ਜਿੱਥੇ ਸਾਨੂੰ ਕੋਈ ਕਹਿੰਦਾ ਸੀ ਹਸਪਤਾਲ, ਅਸੀਂ ਕੋਈ ਨਹੀਂ ਛੱਡਿਆ ਹੈਗਾ ਫਗਵਾੜੇ। ਜਲੰਧਰ ਤੱਕ ਵੀ ਅਸੀਂ ਲੈ ਕੇ ਜਾਂਦੇ ਰਹੇ ਹਾਂ, ਜਲੰਧਰ, ਲੁਧਿਆਣੇ ਤੱਕ ਵੀ ਅਸੀਂ ਲੈ ਕੇ ਗਏ।
ਅੱਛਾ, ਲੁਧਿਆਣੇ, ਜਲੰਧਰ, ਫਗਵਾੜੇ ਜਾਂ ਜਿੱਥੇ ਵੀ ਕਿਸੇ ਨੇ ਦੱਸਿਆ ਉੱਥੇ ਲੈਣੇ।
ਹਾਂਜੀ। ਅਸੀਂ ਉੱਥੇ ਹੀ ਲੈ ਕੇ ਜਾਂਦੇ।
ਟੈਸਟ ਵੀ ਬਹੁਤ ਕਰਾਏ ਹੋਊਗੇ?
ਬਹੁਤ ਜੀ, ਅਸੀਂ ਟੈਸਟ ਵੀ ਕਰਾਏ ਆ।
ਓਕੇ।
ਮਹਿੰਗੀਆਂ ਮਹਿੰਗੀਆਂ ਇੰਨੀਆਂ ਦਵਾਈਆਂ, ਗਾਂਧੀ ਹਸਪਤਾਲ ਕਿੰਨਾ ਮਹਿੰਗਾ ਵਾ, ਉੱਥੇ ਅਸੀਂ ਇਹਨੂੰ 2 ਦਿਨ ਰੱਖਿਆ ਦਾਖਲ ਕਰਕੇ।
ਅੱਛਾ, ਟੈਸਟ ਵੀ ਬਹੁਤ ਹਜ਼ਾਰਾਂ ਦੇ ਹੋਏ, ਦਵਾਈਆਂ ਮਿਲੀਆਂ। ਇਹ ਸਾਈਡ ਸੌ ਜਾਂਦੀ ਸੀ।
ਹਾਂ, ਹਾਂਜੀ।
ਤੇ ਆਪਾਂ ਤੁਹਾਨੂੰ ਬੋਡੀ ਸਾਹਿਬ ਦੇ ਜੂਸ ਦਿੱਤੇ ਆ ਆਪਣੇ, ਉਹਨਾਂ ਨੇ ਵਰਤਣ ਤੋਂ ਬਾਅਦ ਅੱਜ ਉਹਨਾਂ ਦਾ ਕੀ ਹਾਲ ਹੈਗਾ?
ਅੱਜ ਜੀ ਬਹੁਤ ਵਧੀਆ ਜੀ, ਧੰਨਵਾਦ ਕਰਦੇ ਹਾਂ। ਸਾਨੂੰ ਇਸ ਬੋਡੀ ਸਰਵਿਸ ਦਾ ਪਤਾ ਨਹੀਂ ਸੀਗਾ, ਸਾਨੂੰ ਜਦੋਂ ਪਤਾ ਲੱਗਾ ਅਸੀਂ ਉਸੇ ਵੇਲੇ ਸ਼ੁਰੂ ਕੀਤਾ ਕਰਕੇ ਜੀ ਉਹਨੂੰ 10 ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ। 10 ਤੋਂ 15 ਦਿਨਾਂ ਬਾਅਦ ਵਹੁਟੀ ਸਾਡੀ ਜੀ ਉੱਦਾਂ ਹੀ ਕੰਮ ਕਰਦੀ ਆ। ਪਹਿਲਾਂ ਸਿਲਾਈ ਛੱਡੀ ਹੋਈ ਸੀਗੀ।
ਅੱਛਾ, ਪਹਿਲਾਂ ਸਿਲਾਈ ਕਰਦੇ ਸੀ?
ਹਾਂਜੀ, ਸਿਲਾਈ।
ਤੇ ਸਿਲਾਈ ਮਤਲਬ ਬੰਦ ਕਰਤੀ ਸੀ?
ਬਿਲਕੁਲ ਬੰਦ ਕਰ।
ਕਿੰਨੀ ਦੇਰ ਬੰਦ ਰੱਖੀ ਆ?
ਬੰਦ ਜੀ, ਅਸੀਂ ਸਾਲ ਸਾਰਾ ਹੀ ਬੰਦ ਰੱਖੀ।
ਸਾਲ ਡੇਢ ਸਾਲ ਬੰਦ ਰਹੀ ਹੈਗੀ ਆ।
ਰਹੀ ਆ ਜੀ।
ਓਕੇ, ਤੇ ਸਰਵਿਸ ਪੈਕ ਵਰਤਣ ਤੋਂ ਬਾਅਦ?
15 ਦਿਨ ਹੋਏ ਸੀ ਇਹਨੂੰ ਪੀਤੇ ਨੂੰ। 15 ਦਿਨਾਂ ਦੇ ਵਿੱਚ ਜੀ ਇਹਨਾਂ ਫੜਨੇ ਸ਼ੁਰੂ ਕਰਤੇ ਸੂਟ ਫੇਰ।
ਓਕੇ।
ਇਹਨਾਂ 15 ਦਿਨਾਂ ਤੋਂ ਬਾਅਦ ਇਹਨਾਂ 25 ਸੂਟ ਹਫ਼ਤੇ ਦੇ ਵਿੱਚ, ਤਿੰਨਾਂ ਹਫ਼ਤਿਆਂ ਦੇ ਵਿੱਚ 25 ਸੂਟ ਇਹਨਾਂ ਕੱਢੇ ਆ। ਨਾਲੇ
ਸਰਵਿਸ ਪੈਕ ਵਰਤਦੇ ਵਰਤਦੇ ਯਾਨੀ ਕਿ 25 ਸੂਟ ਸਿਲਾਈ ਕੀਤੇ ਜਿਹੜੇ ਪਹਿਲਾਂ ਡੇਢ ਸਾਲ ਤੋਂ ਬੰਦ ਸੀ।
ਬੰਦ ਸੀ।
ਓਕੇ।
ਬਾਕੀ ਘਰ ਦਾ ਕੰਮ ਵੀ ਇਹਨਾਂ ਫਿਰ ਕੀਤਾ ਵਾ, ਫਿਰ ਕਰਦੀ ਵੀ ਆ ਕੰਮ, ਸਿਲਾਈ ਵੀ ਕਰਦੀ ਆ, ਕੰਮ ਵੀ ਘਰ ਦਾ ਕਰਦੀ ਆ। ਗੋਲੀ ਤੱਕ ਨਹੀਂ ਉਦਣ ਦੀ ਅਸੀਂ ਖਾਧੀ ਹੈਗੀ।
ਜਿੱਦਣ ਤੁਸੀਂ ਸ਼ੁਰੂ ਕੀਤਾ ਉਸ ਤੋਂ ਬਾਅਦ ਮੈਡੀਸਨ ਦੀ ਜ਼ਰੂਰਤ ਨਹੀਂ ਪਈ?
ਨਹੀਂ, ਇੱਕ ਗੋਲੀ ਤੱਕ ਵੀ ਨਹੀਂ ਖਾਧੀ।
ਕਹਿੰਦੀ ਉਹ ਵੀ ਨਹੀਂ ਵਰਤੀ।
ਜਿਹੜੀ ਅਸੀਂ ਲਿਆਂਦੀ ਹੋਈ ਸੀ, ਅਸੀਂ ਉਹ ਵੀ ਬੰਦ ਕਰ
ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਵੀ ਹਰ ਕੋਈ ਬੋਡੀ ਸਰਵਿਸ ਯੂਜ਼ ਕਰੇ ਤੇ ਤੰਦਰੁਸਤੀ ਪਾਵੇ।
ਕਿਉਂ ਮੈਂ ਤੁਹਾਡੇ ਕੋਲ ਸੁਣਿਆ ਤੁਸੀਂ ਕਹਿੰਦੇ ਸੀ ਸਾਨੂੰ ਖੜੇ ਪੈਰ ਚੱਕ ਕੇ ਲਿਜਾਣੇ ਪੈਂਦਾ, ਕਿ ਐਡਮਿਟ ਕਰਨੇ ਪੈਂਦਾ ਸੀ, ਕਿੰਨੇ ਕਿੰਨੇ ਪੈਸੇ ਲੱਗ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਤੁਹਾਨੂੰ ਸਰਵਿਸ ਪੈਕ ਕੋਰਸ ਵੀ ਪੂਰਾ ਕਰ ਚੁੱਕੇ ਆ।
ਜੀ।
ਹਾਂਜੀ।
ਅੱਜ ਕਦੇ ਜਾਂਦਾ ਕੋਰਸ ਪੂਰਾ ਲਗਭਗ ਤੁਹਾਨੂੰ 3 ਮਹੀਨੇ ਹੋ ਚੁੱਕੇ ਆ, 3 ਤੋਂ 4 ਮਹੀਨੇ, ਕੀ ਮੁੜ ਕੇ ਕੋਈ ਦਿੱਕਤ ਪਈ ਆ
ਜੀ।
ਨਹੀਂ ਜੀ, ਗੋਲੀ ਤੱਕ
ਨਹੀਂ ਜੀ, ਸਾਨੂੰ ਕੋਈ ਦਿੱਕਤ ਨਹੀਂ, ਗੋਲੀ ਤੱਕ ਨਹੀਂ ਵਰਤੀ ਕਿਤੇ ਜੀ।
ਕਿਤੇ ਸ਼ਹਿਰ
ਵੀ ਨਹੀਂ ਖਾਧੀ।
ਸਿਰ ਦੇ ਦਰਦ ਨਹੀਂ ਆ, ਕਿਤੇ ਸ਼ਹਿਰ ਨਹੀਂ ਗਏ, ਪਿੰਡ ਵਾਲੇ ਡਾਕਟਰ
ਐਡਮਿਟ ਜਾਣ ਦੀ?
ਪਿੰਡ ਵਾਲੇ 'ਚ ਵੀ ਨਹੀਂ ਗਏ ਹੈਗੇ ਕਦੇ ਡਾਕਟਰ ਦੇ, ਨਹੀਂ ਤਾਂ ਅੱਧੀ ਰਾਤ ਨੂੰ ਪਿੰਡ ਵਾਲਿਆਂ ਨੂੰ ਟਾਲਣਾ।
ਨਹੀਂ ਸ਼ਹਿਰ ਦੇ ਕੋਲ। ਸਾਡੇ ਰਿਸ਼ਤੇਦਾਰ ਭੈਣ ਭਾਈ ਨੂੰ ਸਾਰਾ ਪਤਾ ਜੀ ਜਿੱਥੇ।
ਪਤਾ ਵਾ।
ਓਕੇ, ਯਾਨੀ ਕਿ ਬੋਡੀ ਸਰਵਿਸ ਨੂੰ ਅੱਜ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਹਰ ਕੋਈ ਬੋਡੀ ਸਰਵਿਸ ਯੂਜ਼ ਕਰਕੇ ਆਪਣਾ ਸੁੱਖ ਪ੍ਰਾਪਤ ਕਰੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਸਰਵਿਸ ਪੈਕ ਦਾ?
ਬਸ ਸਾਨੂੰ ਇੱਦਾਂ ਹੀ ਨੈੱਟ ਤੋਂ ਸਾਨੂੰ ਨੰਬਰ ਮਿਲਿਆ, ਵੀਡੀਓ ਆਉਂਦੀ
ਤੁਹਾਡੇ ਕੋਲ ਵੀਡੀਓ ਆਉਂਦੀ ਸੀ।
ਹਾਂਜੀ।
ਸੀਗੀ, ਉੱਥੋਂ ਅਸੀਂ ਨੰਬਰ ਲੈ ਕੇ ਫੋਨ ਮਾਰਿਆ, ਉਹ ਸਾਨੂੰ ਮਤਲਬ ਆ ਕੇ ਸਾਡੇ ਨਾਲ ਗੱਲਬਾਤ ਕਰਕੇ ਸਾਨੂੰ ਬੋਡੀ ਸਰਵਿਸ ਯੂਜ਼ ਘਰੇ ਦੇ ਗਏ।
Thank you.